ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਕਿਸਾਨ ਵੀਰਾਂ ਨੂੰ ਤੇ YouTube ਵੇਖਣ ਵਾਲੇ ਜਿੰਨੇ ਵੀ ਮੇਰੇ ਸੱਜਣ ਮਿੱਤਰ ਹੈ, ਉਹਨਾਂ ਨੂੰ ਮੈਂ ਜੀ ਆਇਆਂ ਆਖਦਾ। ਤੇ ਅੱਜ ਆਪਾਂ ਜਿਹੜੇ ਵਿਸ਼ੇ ਤੇ ਗੱਲ ਕਰਨੀ ਜੀ, ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਆਪਾਂ ਅੱਜ ਫਲਦਾਰ ਬੂਟੇ ਆ ਜਿਹੜੇ, ਉਹਨਾਂ ਦੇ ਉੱਤੇ ਕਿੱਦਾਂ ਉਹਨਾਂ ਦੀ ਸਾਂਭ ਸੰਭਾਲ ਕਰਕੇ ਜਿਹੜੇ ਫਲਦਾਰ ਬੂਟੇ ਆਪਾਂ ਲਾਉਣੇ ਆ, ਤੇ ਲਾਉਣੇ ਵੀ ਜ਼ਰੂਰ ਚਾਹੀਦੇ ਆ। ਮੇਰੀ ਸੋਚ ਤਾਂ ਇਹ ਹੈ ਵੀ ਜਿੱਦਾਂ ਸੜਕਾਂ ਛੁੜਕਾਂ ਦੇ ਉੱਤੇ ਕਿਨਾਰਿਆਂ ਤੇ ਜਾਂ ਕਿੱਦਾਂ ਵੀ ਆਪਾਂ ਕੋਈ ਵੀ ਬੂਟੇ ਲਾਉਣੇ ਆ, ਤੇ ਉੱਥੇ ਵੀ ਆਪਾਂ ਨੂੰ ਅਮਰੂਦ ਵਗੈਰਾ ਜਾਂ ਜਿਹੜੇ ਆਪਾਂ ਨੂੰ ਪਤਾ ਵੀ ਘੱਟ ਸੰਭਾਲ ਵਾਲੇ ਬੂਟੇ ਆ, ਤੇ ਉਹ ਨਰਸਰੀਆਂ ਜਿਵੇਂ ਸਰਕਾਰੀ ਨਰਸਰੀਆਂ ਵੀ ਉਹਨਾਂ ਤੋਂ ਡਿਮਾਂਡ ਕਰਨੀ ਚਾਹੀਦੀ ਤੇ ਉਹ ਲਾਉਣੇ ਚਾਹੀਦੇ ਆ ਵੀ ਕੋਈ ਵੀ ਰਾਹਗੀਰ ਲੰਘਦਾ ਹੈ ਨਾ, ਕੋਈ ਵੀ ਫਲ ਖਾ ਸਕਦਾ ਵੀ ਨਾਲੇ ਆਪਾਂ ਨੂੰ ਉਹਨਾਂ ਨੇ ਛਾਂ ਤਾਂ ਦੇਣੀ ਹੈ। ਜਿਹੜੇ ਆਪਾਂ ਅੱਜ ਕੱਲ੍ਹ ਅੰਗਰੇਜ਼ੀ ਬੂਟੇ ਲਾਈ ਜਾਂਦੇ ਆ ਹੈ ਨਾ, ਬਾਹਰ ਦੀ ਤਕਨੀਕ, ਬਾਹਰ ਦੇ ਬੂਟੇ ਜਾਂ ਆਈ ਜਾਂਦੇ, ਜਾਂ ਸੜਕਾਂ ਦੇ ਪਾਸੇ ਆਪਾਂ ਦੇਖਿਆ ਵੀ ਹੁਣ ਨਵੇਂ ਬੂਟੇ ਲੱਗੇ ਆ, ਵੀ ਉੱਦਾਂ ਦੇ ਬੂਟੇ ਵੀ ਤਾਂ ਆਪਾਂ ਲਾਈ ਜਾਂਦੇ ਆ। ਵੀ ਬਹੁਤ ਕਿਸਾਨ ਵੀਰ ਆ ਮੈਂ ਦੇਖਿਆ ਵੀ ਜਿਹੜੇ ਵਧੀਆ ਜਿਹੜੇ ਦਵਾਈਆਂ ਦਵਾਈਆਂ ਬਣਦੀਆਂ ਅੱਜ ਕੱਲ੍ਹ, ਉਹ ਬੂਟੇ ਲਾਈ ਜਾਂਦੇ ਆ, ਸੜਕਾਂ ਦੇ ਕਿਨਾਰੇ ਵੀ ਲੋਕਾਂ ਦੇ ਲਾਏ ਆ ਵੀ ਜਿਹੜਾ ਮਰਜ਼ੀ ਲੈ ਜੇ ਤੋੜ ਕੇ ਹੈ ਨਾ। ਅਤੇ ਕਈ ਤਰ੍ਹਾਂ ਦੇ ਬੂਟੇ ਆ ਦੇਖੋ, ਉਹਦੇ ਬਾਰੇ ਤਾਂ ਮੈਨੂੰ ਜਿਵੇਂ ਆਪਾਂ ਕਹਿ ਦਿਆਂ ਵੀ ਆਯੁਰਵੈਦਿਕ ਬਾਰੇ ਬਾਹਲਾ ਗਿਆਨ ਨਹੀਂ, ਅਤੇ ਵੀ ਇਸ ਤਰ੍ਹਾਂ ਮੇਰੀ ਸੋਚ ਹੈ ਵੀ ਜਿਹੜੇ ਆਪਾਂ ਬੂਟੇ ਲਾਉਣੇ ਆ, ਵੱਧ ਤੋਂ ਵੱਧ ਆਪਾਂ ਨੂੰ ਬੂਟੇ ਲਾਉਣੇ ਚਾਹੀਦੇ ਆ। ਅਤੇ ਇੱਕ ਜਾਣੀ ਤਕਨੀਕ ਤੁਸੀਂ ਦੇਖ ਲੈ ਜਾਓ, ਥੋੜ੍ਹਾ ਜਿਹਾ ਸਰਚ ਮਾਰ ਕੇ, ਇੱਕ ਇੱਕ ਬੂਟਾ ਜਿਵੇਂ ਬਾਂਸ ਦਾ ਵੀ ਲੱਗ ਜੇ ਤਾਂ ਬਹੁਤ ਚੰਗਾ ਘਰ ਦੇ ਵਿੱਚ, ਨਾਲੇ ਤਾਂ ਆਪਾਂ ਨੂੰ ਲੱਕੜ ਦੀ ਲੋੜ ਰਹਿੰਦੀ ਹੈ, ਕੋਈ ਵੀ ਆਪਾਂ ਛੰਨ ਵਗੈਰਾ ਪਸ਼ੂਆਂ ਵਾਸਤੇ ਜਾਂ ਕਾਸੇ ਵਾਸਤੇ ਪਾਉਣੀ ਹੈ, ਅਤੇ ਇੱਕ ਇੱਕ ਬੂਟਾ ਬਾਂਸ ਦਾ ਵੀ ਜ਼ਰੂਰ ਲਾਉਣਾ ਚਾਹੀਦਾ ਆਪਾਂ ਨੂੰ। ਅਤੇ ਪਹਿਲਾਂ ਆਪਣੇ ਪੁਰਾਣੇ ਟਾਈਮਾਂ ਦੇ ਵਿੱਚ ਮੇਰੀ ਸੁਰਤ ਦੇ ਵਿੱਚ ਤਾਂ ਬਾਂਸ ਹੁੰਦੇ ਸੀਗੇ ਘਰਾਂ ਦੇ ਆਮ ਹੀ ਪਾਸੇ, ਇੱਕ ਇੱਕ ਦੋ ਦੋ ਬੂਟੇ ਕਿਸਾਨ ਜ਼ਿਮੀਂਦਾਰਾਂ ਦੇ ਲਾਏ ਹੁੰਦੇ ਸੀ ਆਪਣੇ ਪਿੰਡਾਂ 'ਚ ਤਾਂ। ਇੱਕ ਇੱਕ ਬੂਟਾ ਜ਼ਰੂਰੀ ਬਾਂਸ ਦਾ ਵੀ ਲਾਉਣਾ ਚਾਹੀਦਾ। ਅਤੇ ਬਾਕੀ ਫਲਦਾਰ ਬੂਟਿਆਂ ਦੀ ਆਪਾਂ ਗੱਲ ਕਰਦੇ ਹਾਂ ਵੀ ਲਾਉਣੇ ਤਾਂ ਹੈ ਆਪਾਂ, ਪਰ ਫਲਦਾਰ ਬੂਟੇ ਨੂੰ ਘੱਟੋ ਘੱਟ ਕਿਸਾਨ ਵੀਰੋ ਔਰ ਮੇਰੇ ਜਿੰਨੇ ਵੀ YouTube ਵੇਖਣ ਵਾਲੇ, ਚੈਨਲ ਵੇਖਣ ਵਾਲੇ ਵੀਰ ਹੈ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਛੇ ਸੱਤ ਮਹੀਨੇ ਉਹਦੀ ਸੰਭਾਲ ਬਹੁਤ ਜ਼ਰੂਰੀ ਹੁੰਦੀ ਹੈ, ਛੇ ਸੱਤ ਮਹੀਨੇ ਜਾਂ ਸਾਲ। ਉਦੋਂ ਬਾਅਦ ਚਾਹੇ ਤੁਸੀਂ ਉਹਦਾ ਥੋੜ੍ਹਾ ਜਿਹਾ ਘਟਾ ਦਿਓ, ਜਿਵੇਂ ਆਪਾਂ ਕਹਿੰਦੇ ਹਾਂ ਵੀ ਛੋਟੇ ਬੱਚੇ ਦੀ ਆਪਾਂ ਸੰਭਾਲ ਰੱਖਦੇ ਹਾਂ, ਇਸ ਕਰਕੇ ਪੌਦੇ ਦੀ ਪਹਿਲਾਂ ਤਾਂ ਆਪਾਂ ਜਿੱਥੋਂ ਨਰਸਰੀ ਚੋਂ ਲੈ ਕੇ ਆਏ ਹਾਂ, ਉਹਦੇ ਨਾਲ ਆਪਾਂ ਕਮਿਟਡ ਨਰਸਰੀ ਚੋਂ ਲੈ ਕੇ ਆਓ ਜਾਂ ਯੂਨੀਵਰਸਿਟੀ ਤੋਂ ਬੂਟੇ ਲਓ, ਵੀ ਲਿਖਤੀ ਰੂਪ ਦੇ ਵਿੱਚ ਲੈ ਕੇ ਆਓ ਵੀ ਬੂਟਾ ਪ੍ਰੋਪਰ ਭਾਈ ਤੂੰ ਮੈਨੂੰ ਸਾਨੂੰ ਲਿਖਤੀ ਰੂਪ ਦੇ ਵਿੱਚ ਦੇ ਵੀ ਭਾਈ ਇਹ, ਕਿਉਂਕਿ ਆਪਾਂ ਸਾਲ ਡੇਢ ਸਾਲ ਦੋ ਸਾਲ ਸਾਂਭ ਲੈਂਦੇ, ਉਹਨੂੰ ਕਈ ਵਾਰੀ ਲੱਗਦਾ ਹੀ ਕੁਛ ਨਹੀਂ। ਮੇਰੇ ਨਾਲ ਖੁਦ ਹੋ ਇੱਦਾਂ ਹੋਇਆ ਵੀ ਮੈਂ ਕਿਸੇ ਵਿਸ਼ਵਾਸ 'ਤੇ ਕਿਸੇ ਦੇ 'ਤੇ ਬੂਟੇ ਲਏ ਆ ਹੈ ਨਾ। ਹੁਣ ਮੈਂ ਨਾਂ ਨਹੀਂ ਲੈਣਾ ਗਾ, ਜਾਣੀ ਮੈਂ ਲੈਣ ਯੂਨੀਵਰਸਿਟੀ ਤੋਂ ਗਿਆ ਸੀ ਅਤੇ ਯੂਨੀਵਰਸਿਟੀ ਕੋਲ ਉਦੋਂ ਖਤਮ ਹੋ ਗਏ ਬੂਟੇ, ਜਾਂ ਮੈਂ ਲੇਟ ਹੋ ਗਿਆ ਜਾਂ ਉਹਦੇ ਬੰਦ ਸੀ ਉਹ, ਇਕੱਲਾ ਉਹਨਾਂ ਨੇ ਅਮਰੂਦਾਂ ਦਾ ਬੂਟਾ ਦਿੱਤਾ ਅਤੇ ਬਾਕੀ ਮੈਂ ਕਿਸੇ ਹੋਰ ਬੰਦੇ ਤੋਂ ਲੈ ਲਏ, ਉਹਨੇ ਗਰੰਟੀ ਨਾਲ ਬੂਟੇ ਦਿੱਤੇ ਹੈ ਨਾ। ਉੱਥੇ ਗਰੰਟੀ ਇਹ ਹੁੰਦੀ, ਵਿਸ਼ਵਾਸ ਦਵਾਤਾ ਬੂਟੇ ਇੱਦਾਂ, ਅਤੇ ਉਹ ਬੂਟਾ ਕੋਈ ਨਹੀਂ ਤਿੰਨਾਂ ਚਾਰਾਂ ਦੇ ਵਿੱਚੋਂ ਚੱਲਿਆ ਜੀ।
ਹੈ ਨਾ, ਵੀ ਮੈਂ ਖੁਦ ਵੀ ਇਸ ਤਰ੍ਹਾਂ ਸੰਭਾਲੇ। ਇਸ ਕਰਕੇ ਪਹਿਲਾਂ ਤਾਂ ਬੂਟੇ ਦੀ ਚੋਣ ਚੰਗੀ ਨਰਸਰੀ ਤੋਂ ਕਰੋ ਅਤੇ ਬਾਕੀ ਕਮਿਟ ਕਮਿਟਮੈਂਟ ਕਰੋ ਅਗਲੇ ਨਾਲ ਵੀ ਸਾਨੂੰ ਬਈ ਲਿਖਤੀ ਰੂਪ ਦੇ ਵਿੱਚ ਇਹਦਾ ਬਿੱਲ ਵਗੈਰਾ ਦੇ ਵੀ ਇਹ ਕਿੰਨੇ ਚਿਰ ਤੋਂ ਫਲ ਚੱਕਣ ਲੱਗੂ, ਕੀ ਇਹਦਾ ਕਰੈਕਟਰ ਹੈ, ਕਿੱਦਾਂ ਦੀ ਇਹ ਵੈਰਾਈਟੀ ਹੈ, ਹੈ ਨਾ। ਜੇ ਆਪਾਂ ਕੋਈ ਵੈਰਾਈਟੀ ਨਹੀਂ ਚੰਗੀ ਲਾਈ ਹੋਈ ਤਾਂ ਫਿਰ ਆਪਾਂ ਉਹਨੂੰ ਸੰਭਾਲ ਕੇ ਵੀ ਕੀ ਕਰਾਂਗੇ। ਇਸ ਕਰਕੇ ਉਹਦੀ ਸੰਭਾਲ ਬਾਰੇ ਮੈਂ ਜਿਹੜੀ ਤੁਹਾਨੂੰ ਜਾਣਕਾਰੀ ਦਿੰਦਾ ਵੀ ਤੁਸੀਂ ਜਿਹੜੀ ਜ਼ਮੀਨ, ਪਹਿਲੀ ਗੱਲ ਤਾਂ ਬਾਗ ਬੂਗ ਲਾਉਣ ਵਾਸਤੇ ਤਾਂ ਆਪਾਂ ਨੂੰ ਮਿੱਟੀ ਟੈਸਟ ਕਰਾਉਣੀ ਪਊਗੀ ਆਪਦੀ, ਅਤੇ ਥੋੜ੍ਹੇ ਬੂਟੇ ਲਾਉਣ ਵਾਸਤੇ ਵੀ ਆਪਾਂ ਜੇ ਕਰਾ ਲਈਏ ਕੋਈ ਮਿੱਟੀ ਤਾਂ ਆਪਾਂ ਉਹੀ ਟੈਸਟ ਕਰਾਉਂਦੇ ਹੀ ਨਹੀਂ ਗੇ। ਹੁਣ ਦੇਖੋ ਵੀ ਆਪਾਂ ਪਿੰਡ ਦੇ ਵਿੱਚ ਕਿਸੇ ਡਾਕਟਰ ਕੋਲੇ ਵੀ ਜਾਈਏ, ਛੋਟੇ ਤੋਂ ਛੋਟੇ ਪਿੰਡਾਂ ਦੇ ਵਿੱਚ ਜਿਵੇਂ ਆਪਾਂ ਡਾਕਟਰ ਬੈਠੇ ਆ ਨਾ, ਉਹ ਵੀ ਆਪਾਂ ਨੂੰ ਕਹਿ ਦਿੰਦੇ ਆ ਵੀ ਹਰ ਪਿੰਡ 'ਚ ਤਕਰੀਬਨ ਲੈਬੋਰਟਰੀ ਖੁੱਲ੍ਹ ਗਈ ਹੁਣ, ਅਤੇ ਉਹ ਕਹਿੰਦੇ ਵੀ ਜਾ ਭੱਜ ਕੇ ਦੋ ਤਿੰਨ ਟੈਸਟ ਕਰਾ ਕੇ ਲਿਆ, ਹੈ ਨਾ, ਜਦੋਂ ਆਪਾਂ ਕੋਈ ਦਵਾਈ ਲੈਣ ਜਾਂਦੇ ਤਾਂ ਫਿਰ ਆਪਾਂ ਨੂੰ ਦਵਾਈ ਦਿੰਦਾ। ਤਿੰਨ ਚਾਰ ਸਾਲਾਂ ਦਾ ਸਿਸਟਮ ਇਹ ਚੱਲ ਪਿਆ ਜਾਣੀ ਆਮ ਪਿੰਡਾਂ 'ਚ, ਹੈ ਨਾ। ਅਤੇ ਜਿਹੜੇ ਵੱਡੇ ਪਿੰਡ ਆ ਚਲੋ ਉੱਥੇ ਤਾਂ ਪਹਿਲਾਂ ਦਾ ਵੀ ਚੱਲਦਾ ਹੋਊਗਾ, ਆਮ ਪਿੰਡਾਂ 'ਚ ਇੱਕ ਇੱਕ ਦੋ ਦੋ ਲੈਬੋਰਟਰੀਆਂ। ਅਤੇ ਜੇ ਆਪਾਂ ਸਰੀਰ ਦਾ ਟੈਸਟ ਕਰਾ ਕੇ ਦਵਾਈ ਲੈਂਦੇ ਹਾਂ, ਅਤੇ ਜਿਹੜੀ ਜ਼ਮੀਨ ਦੇ ਵਿੱਚ ਆਪਾਂ ਇਹ ਸੋਚੋ ਵੀ ਆਪਾਂ ਉਹਦੇ ਵਿੱਚੋਂ ਪੈਦਾਵਾਰ ਕਰਕੇ ਅਤੇ ਖਾਣੀ ਹੈ, ਅਤੇ ਆਪਾਂ ਉਹਨੂੰ ਕਿਉਂ ਨਹੀਂ ਟੈਸਟ ਕਰਾਉਂਦੇ ਵੀ ਇਹਦੇ ਵਿੱਚ ਕੀ ਹੈਗਾ ਅਤੇ ਪਾਣੀ ਆਪਣੇ ਦੇ ਵਿੱਚ ਕੀ ਹੈਗਾ, ਹੈ ਨਾ, ਅਤੇ ਕਿਹੜਾ ਆਪਾਂ ਪਾਣੀ ਪੀ ਜਾਂਦੇ ਹਾਂ। ਫਿਲਟਰ ਲਾ ਲੈਂਦੇ ਇਕੱਲਾ ਆਪਾਂ ਉੱਤੇ, ਫਿਲਟਰ ਲਾਉਣ ਨਾਲ ਕੋਈ ਪਾਣੀ ਦੇ ਵਿੱਚੋਂ ਸ਼ੋਰਾ ਖਤਮ ਹੋ ਜਾਂਦਾ, ਕੋਈ ਤੱਤ ਤਾਂ ਨਹੀਂ ਖਤਮ ਕਰ ਦਿੰਦਾ ਜਿਹੜੇ ਕੋਈ ਜ਼ਹਿਰੀਲੇ ਹੈ। ਇਹ ਜ਼ਰੂਰੀ ਹੈ ਕਿਸਾਨ ਵੀਰੋ ਵੀ ਮਿੱਟੀ ਅਤੇ ਪਾਣੀ ਨੂੰ ਟੈਸਟ ਕਰਾ ਕੇ ਖੇਤੀ ਜਿੱਦੇ ਤੁਸੀਂ ਸ਼ੁਰੂ ਕਰ ਲਈ, ਤੁਸੀਂ ਆਪ ਹੀ ਡਾਕਟਰ ਬਣ ਜਾਓਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ। ਜਦੋਂ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਸਾਡੀ ਜ਼ਮੀਨ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਘਾਟ ਹੈ, ਫਿਰ ਤੁਸੀਂ ਮੂਰਖ ਥੋੜ੍ਹੀ ਆ ਵੀ ਤੁਸੀਂ ਉਹੀ ਤੱਤ ਦੁਬਾਰਾ ਵੱਧ ਸਿੱਟੀ ਜਾਓਗੇ ਉਹਦੇ ਜ਼ਮੀਨ 'ਚ। ਤੁਸੀਂ ਜਿਹੜੇ ਘੱਟ ਘਾਟ ਆਊਗੀ ਜਿਨ੍ਹਾਂ ਦੀ ਉਹ ਪਾਓਗੇ, ਜਿਹੜੇ ਵੱਧ ਆਈ ਜਾਂਦੇ ਆ ਉਹ ਨਾ ਪਾਓਗੇ, ਹੈ ਨਾ। ਅਤੇ ਜਿਹੜੀ ਫਿਰ ਤੁਹਾਡੀ ਜਿਹੜੀਆਂ ਖਾਦਾਂ ਯੂਰੀਆ ਵਗੈਰਾ ਤੇ ਡੀ ਏ ਪੀ ਹੈ, ਇਹ ਇੱਕ ਗਰੋਥ ਪ੍ਰਮੋਟਰ ਹੈ ਜਿੱਦਾਂ ਆਪਾਂ ਕਹਿ ਦਈਏ, ਇਹ ਆਪਾਂ ਨੂੰ ਕੇਰਾਂ ਤਾਂ ਠੀਕ ਕਰ ਦਿੰਦੇ ਫਸਲ ਨੂੰ, ਪਰ ਝਾੜ ਝੂੜ ਵਧਾਉਣ 'ਚ ਐਡੇ ਸਹਾਇਕ ਨਹੀਂ ਗੇ। ਜੇ ਤੁਸੀਂ ਕਹਿ ਦਿਓ ਝਾੜ ਤਾਂ ਜਿਹੜੇ ਕੈਲਸ਼ੀਅਮ ਦੀ ਘਾਟ ਆਉਂਦੀ ਤਾਂ ਕੈਲਸ਼ੀਅਮ ਪਾਉਣ ਨਾਲ ਹੀ ਵਧਣਾ, ਜੇ ਮੈਗਨੀਸ਼ੀਅਮ ਦੀ ਘਾਟ ਆਉਂਦੀ ਜ਼ਮੀਨ 'ਚ ਤਾਂ ਮੈਗਨੀਸ਼ੀਅਮ ਪਾਉਣ ਨਾਲ ਹੀ ਵਧਣਾ। ਇਹਦਾ ਐਂਡ ਤੱਕ ਆਪਾਂ ਲੈ ਜਾਂਦੇ ਹਾਂ ਕੁਛ ਕੈਮੀਕਲ ਉੱਦਾਂ ਦੇ ਪਾ ਕੇ, ਅਤੇ ਤਾਂ ਹੀ ਉਹਦਾ ਫਿਰ ਆਪਾਂ ਨੂੰ ਝਾੜ ਨਹੀਂ ਆਉਂਦਾ। ਹਰ ਵੀਡੀਓ ਦੇ ਵਿੱਚ ਉਹੀ ਗੱਲ ਕਰੀਏ, ਝਾੜ ਨਹੀਂ ਆਉਂਦਾ, ਤੁਹਾਨੂੰ ਆਪ ਨੂੰ ਖੁਦ ਪਤਾ ਹੈ। ਆਪਾਂ ਕਰਦੇ ਸੀ ਅੱਜ ਫਲਦਾਰ ਬੂਟਿਆਂ ਦੀ ਗੱਲ। ਫਲਦਾਰ ਬੂਟੇ ਜੇ ਤੁਸੀਂ ਲਾਉਣੇ ਆ, ਮਿੱਟੀ ਟੈਸਟ ਕਰਾ ਕੇ ਲਾਓ। ਜੇ ਤੁਸੀਂ ਦੋ ਚਾਰ ਬੂਟੇ ਲਾਉਣੇ ਆ, ਨਹੀਂ ਵੀ ਮਿੱਟੀ ਟੈਸਟ ਕਰਾਉਂਦੇ ਤਾਂ ਵਧੀਆ ਤਰੀਕੇ ਨਾਲ ਉਹਦਾ ਟੋਆ ਬਣਾਓ, ਠੀਕ ਹੈ। ਟੋਆ ਬਣਾਉਣ ਤੋਂ ਬਾਅਦ ਜਿਹੜੀ ਤੁਹਾਡੀ ਮਿੱਟੀ ਥੱਲਿਓਂ ਨਿਕਲੀ ਹੈ ਉਹ, ਹੈ ਨਾ, ਉਹ ਮਿੱਟੀ ਨੂੰ ਬਾਹਰ ਸੁਕਾ ਲਓ ਥੋੜ੍ਹੀ ਜਿਹੀ, ਵਿੱਚ ਉਹਦੇ ਤੁਸੀਂ ਸੌ ਡੇਢ ਸੌ ਗ੍ਰਾਮ, ਸੌ ਕੁ ਗ੍ਰਾਮ ਲੈ ਲਓ, ਕਲੀ ਕਲੀ ਰਲਾ ਸਕਦੇ ਉਹਦੇ ਵਿੱਚ, ਥੋੜ੍ਹੀ ਜਿਹੀ ਰੂੜੀ ਦੀ ਖਾਦ ਰਲਾ ਲਓ, ਹੈ ਨਾ। ਉਹਨੂੰ ਤੁਸੀਂ ਵਿੱਚ ਜਾਣੀ ਮਿਕਸ ਕਰਕੇ ਅਤੇ ਦੁਬਾਰਾ ਮਿੱਟੀ ਪਾ ਕੇ ਵਿੱਚ ਅਤੇ ਉਹਦੇ ਵਿੱਚ ਚੰਗੀ ਭਰਪੂਰੀ ਤੇ ਬੂਟਾ ਲਾ। ਬੂਟਾ ਲਾਉਣ ਤੋਂ ਬਾਅਦ ਤੁਸੀਂ ਉਹਨੂੰ ਜਿਹੜਾ ਪਾਣੀ ਹੈ, ਪਾਣੀ ਮੇਨ ਪਾਣੀ ਦੀ ਗੱਲ ਹੈ, ਜਾਣੀ ਬੂਟੇ ਦੇ ਵਿੱਚ ਜਿਹੜਾ ਆਪਾਂ ਲਾਉਣੇ ਨਵਾਂ ਬੂਟਾ, ਆਪਾਂ ਦੂਜੇ ਤੀਜੇ ਦਿਨ ਪਾਣੀ ਦਾ ਭਰ ਦਿੰਦੇ ਹਾਂ, ਦੂਜੇ ਤੀਜੇ ਦਿਨ ਪਾਣੀ ਦਾ ਭਰ ਦਿੰਦੇ ਹਾਂ, ਉਹਦੇ ਨਾਲ ਵੀ ਜੜ੍ਹ ਦੇ ਵਿੱਚ ਫੰਗਸ ਪੈਦਾ ਹੋ ਜਾਂਦੀ। ਦੇਖੋ ਪਤਾ ਨਹੀਂ ਕਿੱਦਾਂ ਦੀ ਜ਼ਮੀਨ 'ਚੋਂ ਨਰਸਰੀ ਜਦੋਂ ਤਿਆਰ ਹੋਈ ਹੈ, ਕਿੱਦਾਂ ਦੀ ਖਾਦ ਜਾਂ ਕਿੱਦਾਂ ਦਾ ਮਿੱਟੀ ਨਾਲ ਉਹ ਆਪਾਂ ਨੂੰ ਤਿਆਰ ਕੀਤਾ। ਉਹਨੇ ਇੱਕ ਦੁਬਾਰਾ ਜਨਮ ਲੈਣਾ ਤੁਹਾਡੀ ਮਿੱਟੀ ਦੇ ਵਿੱਚ ਆ ਕੇ, ਉਹਨੇ ਫਿਰ ਉੱਥੇ ਚੱਲਣਾ। ਉੱਥੇ ਹੁਣ ਤੁਹਾਨੂੰ ਪਤਾ ਵੀ ਕਿੱਦਾਂ ਦੇ ਤੱਤ ਹੋਈ ਗਿਆ, ਤੁਹਾਨੂੰ ਮਿੱਟੀ ਪਹਿਲਾਂ ਟੈਸਟ ਕਰਾਓਗੇ ਤਾਂ ਪਤਾ ਲੱਗ ਜੂ। ਜਿਹੜੀ ਉਹਦੇ ਨਾਲ ਲਿਫਾਫੇ ਨਾਲ ਜਿੰਨੀ ਕੁ ਮਿੱਟੀ ਲੱਗੀ ਆਪਾਂ ਨੂੰ ਪਤਾ ਹੀ ਨਹੀਂ ਉਹ 'ਚ ਕੀ ਕੁਛ ਪਾਇਆ ਉਹਨਾਂ ਨੇ, ਹੈ ਨਾ। ਇੱਕ ਗਰੋਥ ਕਰਨ ਵਾਸਤੇ ਕੁਛ ਵੀ ਪਾ ਸਕਦੇ ਆ, ਪਰ ਅੱਗੇ ਜਾ ਕੇ ਤੁਹਾਡੀ ਜ਼ਮੀਨ ਦੇ ਵਿੱਚ ਜਦੋਂ ਉਹਨੂੰ ਤੁਸੀਂ ਲਾਓਗੇ ਤੇ ਉਦੋਂ ਬਾਅਦ ਤੁਸੀਂ ਪਾਣੀ ਉਹਨੂੰ ਜਾਣੀ ਸਿੱਲ ਰੱਖਣੀ ਹੈ ਬੂਟੇ ਦੇ ਥੱਲੇ, ਜ਼ਿਆਦਾ ਪਾਣੀ ਨਹੀਂ ਲਾਉਣੇ ਉਹਨੂੰ, ਭਰ ਕੇ ਜ਼ਿਆਦਾ ਲਾਉਂਗੇ ਤਾਂ ਫੰਗਸ ਵੀ ਪੈ ਜਾਊਗੀ ਉਹਨੂੰ, ਠੀਕ ਹੈ। ਸਿੱਲ ਰੱਖਣੀ ਹੈ ਬੂਟੇ ਦੇ ਥੱਲੇ। ਉਦੋਂ ਬਾਅਦ ਤੁਸੀਂ ਛੋਟੇ ਬੂਟੇ ਨੂੰ ਤਾਂ ਇਕੱਲੀ ਕਲੀ ਕਰ ਦਿਓ ਥੱਲੇ, ਜੜ ਨੂੰ ਥੋੜ੍ਹੀ ਥੋੜ੍ਹੀ ਇੰਨੀ ਇੰਨੀ ਕਲੀ ਕਰ ਦਿਓ, ਛੋਟੇ ਨੂੰ ਵੀ ਕਰ ਸਕਦੇ। ਬਸ ਤੁਸੀਂ ਕਰਨਾ ਕੀ ਹੈ ਵੀ ਪੰਦਰਾਂ ਵੀਹਾਂ ਦਿਨਾਂ ਬਾਅਦ, ਹੈ ਨਾ, ਪੰਦਰਾਂ ਵੀਹ ਦਿਨ ਬਾਅਦ ਉਹਨੂੰ ਉਹਨੂੰ ਜੜ ਨੂੰ ਗੁੱਡ ਦਿਓ, ਥੋੜ੍ਹਾ ਜਿਹਾ ਪੋਲਾ ਕਰ ਦਿਓ। ਪੋਲਾ ਕਰਨਾ ਕੀ ਹੈ, ਜ਼ਮੀਨ ਦੇ ਵਿੱਚ ਆਕਸੀਜਨ ਚਲੀ ਜਾਊਗੀ। ਪੰਦਰਾਂ ਵੀਹ ਦਿਨ ਦਾ ਮਤਲਬ ਇਹ ਵੀ ਛੋਟਾ ਪੌਦਾ ਹੋਊਗਾ, ਜੇ ਤੁਸੀਂ ਉਹਨੂੰ ਛੇਤੀ ਪੱਟ ਪੋਲਾ ਕਰਦੇ ਰਹੋਗੇ, ਹੈ ਨਾ, ਤੇ ਉਹ ਪੌਦੇ ਨੂੰ ਆਕਸੀਜਨ ਮਿਲਦੀ ਰਹੂਗੀ ਤਾਂ ਉਹ ਫਿਰ ਖੜ੍ਹਦਾ ਹੀ ਨਹੀਂ, ਜਲਦੀ ਚੱਲ ਪਊਗਾ। ਜਦੋਂ ਉਹਨੂੰ ਆਕਸੀਜਨ ਪੂਰੀ ਮਿਲਦੀ ਰਹੀ, ਹੈ ਨਾ, ਕੋਈ ਵੀ ਚੀਜ਼ ਹੈ ਦੇਖੋ, ਆਕਸੀਜਨ ਉਹਨੂੰ ਮਿਲੂਗੀ, ਹਵਾ ਮਿਲੂਗੀ। ਟਰੈਕਟਰ ਆ ਹੁਣ ਚਾਰ ਚਾਰ ਨਿਊਜ਼ਲਾਂ ਲਾਈ ਜਾਂਦੇ ਆ, ਉਹ ਕਾਰਨ ਕੀ ਹੈ ਵੀ ਉਹ ਨਵੀਂ ਤਕਨੀਕ ਤਾਂ ਹੀ ਕੱਢ ਲਈ ਨਾ ਵੀ ਉਹ ਉਹਦੇ ਵਿੱਚ ਹਵਾ ਜ਼ਿਆਦਾ ਜਾਊਗੀ ਤਾਂ ਅੱਗ ਜ਼ਿਆਦਾ ਵਧੂਗੀ ਤੇ ਪਾਵਰ ਜ਼ਿਆਦਾ ਬਣੂਗੀ। ਉਹੀ ਜ਼ਮੀਨ ਦੀ ਗੱਲ ਹੈ। ਹੁਣ ਇੱਦੋਂ ਸੱਤ ਅੱਠ ਸਾਲ ਪਹਿਲਾਂ ਜ਼ਿਮੀਂਦਾਰਾਂ ਨੂੰ ਕਹਿਣਾ ਵੀ ਤੇਰਾਂ ਸੌ ਦੇ ਚੱਕਰਾਂ ਤੋਂ, ਚੌਦਾਂ ਸੌ ਦੇ ਚੱਕਰਾਂ ਤੋਂ ਜੇ ਤੁਸੀਂ ਜ਼ਿਆਦਾ ਜ਼ਮੀਨ ਨੂੰ ਦਬਾ ਕੇ ਵਾਹੁਣੇ ਆ ਤਾਂ ਤੁਹਾਡੀ ਜ਼ਮੀਨ ਦੇ ਮਸਾਮ ਬੰਦ ਹੋ ਜਾਂਦੇ। ਉਹ ਕਹਿੰਦੇ ਜ਼ਮੀਨ ਦੇ ਥੋੜ੍ਹੀ ਮਸਾਮ ਹੁੰਦੇ ਆ, ਕਈ ਬੰਦਿਆਂ ਨੇ ਕਹਿ ਦੇਣਾ। ਪਰ ਹੁਣ ਜਿਵੇਂ ਤਕਨੀਕ ਆ ਗਈ ਆਪਣੇ ਕੋਲੇ, ਸੋਸ਼ਲ ਮੀਡੀਆ ਆ ਗਿਆ, ਆਪਾਂ ਇਹਦੇ 'ਤੇ ਦੇਖਦੇ ਹਾਂ ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਵਾਕਈ ਜ਼ਮੀਨ ਸੈੱਟ ਵੀ ਹੋ ਜਾਂਦੀ ਹੈ, ਮਸਾਮ ਵੀ ਬੰਦ ਹੋ ਜਾਂਦੇ ਜ਼ਮੀਨ ਦੇ, ਉਹਦੇ ਨਾਲ ਫਸਲ ਘੱਟ ਨਿਕਲਦੀ ਹੈ, ਹੈ ਨਾ। ਇਹ ਤਕਨੀ ਇਹ ਖੇਤੀ ਦੀਆਂ ਬਹੁਤ ਤਕਨੀਕ ਤਕਨੀਕ ਨਾਲ ਹੋ ਗਈ ਹੁਣ ਖੇਤੀ, ਹੈ ਨਾ। ਉਦੋਂ ਬਾਅਦ ਤੁਸੀਂ ਉਹਨੂੰ ਪੰਦਰਾਂ ਵੀਹ ਦਿਨ ਹੀ ਤੁਹਾਨੂੰ ਦੱਸਿਆ ਵੀ ਉਹਨੂੰ ਗੁੱਡਦੇ ਰਹੋ, ਹੈ ਨਾ। ਉਹਦੇ ਵਿੱਚ ਥੋੜ੍ਹੀ ਜਿਹੀ ਉੱਪਰ ਮੰਨ ਲਾ ਡਾਇਆ ਖਾਦ ਪਾ ਦਿਓ, ਜਿੱਦਾਂ ਸੌ ਪੰਜਾਹ ਗ੍ਰਾਮ ਗੁੱਡ ਕੇ ਪਹਿਲੀ ਵਾਰ, ਹੈ ਨਾ। ਫਿਰ ਉਹਨੂੰ ਕਿਤੇ ਰੂੜੀ ਦੀ ਖਾਦ ਪਾ ਦਿਓ ਉੱਪਰ ਥੋੜ੍ਹੀ ਜਿਹੀ, ਕਿਤੇ ਮੁਰਗੀਆਂ ਵਾਲੀ ਸੌ ਪੰਜਾਹ ਗ੍ਰਾਮ ਖਾਦ ਪਾ ਦਿਓ, ਕਿਤੇ ਪੰਜਾਹ ਸੱਠ ਗ੍ਰਾਮ ਕੋਈ ਫੰਗੀਸਾਈਡ ਲੈ ਲਓ, ਬਾਰਾਂ ਤਰੇਹਠ ਲੈ ਲਓ, ਕਾਰਬਨ ਡੇ ਪੰਜਾਹ ਪਰਸੈਂਟ ਇਕੱਲਾ ਲੈ ਲਓ। ਵੀ ਭਾਵੇਂ ਉਹਨੂੰ ਕੋਈ ਨਹੀਂ ਬਿਮਾਰੀ, ਜਿਵੇਂ ਪੰਦਰਾਂ ਵੀਹ ਕੁ ਦਿਨ ਆਏ ਬਸ ਉਹਦੇ ਵਿਹਲੇ ਫਿਰਦਿਆਂ ਨੇ ਦੋ ਚਾਰ ਬੂਟੇ ਲਾਏ ਆ, ਉਹ ਰੰਬੀ ਲਈ, ਉਹਨਾਂ ਨੂੰ ਪੋਲਾ ਕੀਤਾ ਥੋੜ੍ਹਾ ਜਿਹਾ ਨਾ, ਪੋਲਾ ਕਰਕੇ ਕੋਈ ਨਾ ਕੋਈ ਚੀਜ਼ ਉਹ 'ਚ ਖਿਲਾਰਤੀ ਤਾਕਤ ਵਾਲੀ। ਜੇ ਤੁਹਾਡੇ ਕੋਲ ਨਹੀਂ ਤਾਂ ਰੂੜੀ ਥੋੜ੍ਹੀ ਜਿਹੀ ਪਾਤੀ, ਜਿਵੇਂ ਮੰਨ ਲਓ ਬੁੱਕ ਰੂੜੀ ਦਾ ਪਾਤਾ, ਹੈ ਨਾ, ਕਿਤੇ ਦਸ ਵੀਹ ਗ੍ਰਾਮ, ਦਸ ਵੀਹ ਗ੍ਰਾਮ। ਛੋਟੇ ਬੂਟੇ ਨੂੰ ਕਲੀ ਬਹੁਤ ਘੱਟ ਪੈਂਦੀ ਹੈ, ਇਹਨਾਂ ਨੂੰ ਜ਼ਿਆਦਾ ਪਾ ਕੇ ਸਾੜ ਦਿਓ ਬੂਟਾ, ਵੀ ਦਸ ਵੀਹ ਕੁ ਗ੍ਰਾਮ ਕਲੀ, ਦੋ ਚਮਚੇ ਕਲੀ ਦੇ ਲੈ ਕੇ ਉਹਦੀ ਜੜ ਕੋਲੇ ਖਿਲਾਰ ਦੇ, ਕੀੜਾ ਕੂੜਾ ਨਹੀਂ ਆਉਂਦਾ, ਜੜ 'ਚ ਫੰਗਸ ਨਹੀਂ ਪੈਦਾ ਹੁੰਦੀ, ਹੈ ਨਾ। ਸਰ੍ਹੋਂ ਦੀ ਖਲ ਲੈ ਲਓ, ਸਰ੍ਹੋਂ ਦੀ ਖਲ ਪਾ ਦਿਓ ਉਹਨੂੰ ਥੋੜ੍ਹੀ ਜਿਹੀ, ਕਿੰਨੀ ਮੰਨ ਲਾ ਪਾਈਆ, ਸੌ ਗ੍ਰਾਮ, ਪੰਜਾਹ ਗ੍ਰਾਮ ਨਾ, ਛੋਟੇ ਬੂਟੇ ਨੂੰ ਤਾਂ ਸੌ ਡੇਢ ਸੌ ਗ੍ਰਾਮ ਪਾ ਦਿਓ, ਹੈ ਨਾ। ਉਹਨੂੰ ਪਾਣੀ ਦੇ ਵਿੱਚ ਘੋਲ ਲਓ, ਜੜ ਪੋਲੀ ਕੀਤੀ ਉਹ ਖਲ ਪਾ ਦਿਓ। ਇੱਦਾਂ ਕਰਕੇ ਇਹਦੇ ਨਾਲ ਤੁਹਾਡਾ ਤੁਸੀਂ ਛੇ ਮਹੀਨੇ ਬੂਟੇ ਨੂੰ ਆਈਂ ਪੰਦਰਾਂ ਵੀਹ ਦਿਨੀ ਮਹੀਨੇ ਬਾਅਦ, ਪੰਦਰਾਂ ਵੀਹ ਦਿਨੀ ਮਹੀਨੇ ਬਾਅਦ ਇੱਦਾਂ ਖੁਰਾਕ ਦਿੰਦੇ ਰਹੋ। ਫਿਰ ਤੁਹਾਨੂੰ ਪਤਾ ਵੀ ਜਦੋਂ ਫੋਟ ਦਾ ਸਮਾਂ ਆਉਂਦਾ ਹੈ ਨਾ, ਤੇ ਉਦੋਂ ਤੁਸੀਂ ਜਾ ਕੇ ਸੌ ਗ੍ਰਾਮ ਮੈਗਨੀਸ਼ੀਅਮ ਲੈ ਲਓ, ਸੌ ਗ੍ਰਾਮ ਡੀ ਏ ਪੀ ਲੈ ਲਓ, ਹੈ ਨਾ, ਤੇ ਇਹ ਖਾਦਾਂ ਨਾਲ ਪਾ ਦਿਓ। ਤੇ ਉਦੋਂ ਬਾਅਦ ਤੁਸੀਂ ਰੂੜੀ ਦੀ ਖਾਦ ਪਾ ਦਿਓ। ਜਦੋਂ ਮਾਰਚ ਦੇ ਵਿੱਚ ਆਪਾਂ ਨੂੰ ਪਤਾ ਵੀ ਫਲ ਟੁੱਟ ਜਾਂਦਾ, ਨਵਾਂ ਫਟਾਰਾ ਸ਼ੁਰੂ ਹੁੰਦਾ। ਇਸ ਕਰਕੇ ਜੇ ਤੁਸੀਂ ਛੇ ਮਹੀਨੇ ਬਸ ਉਹਨੂੰ ਇਕੱਲੀ ਕੁਛ ਵੀ ਨਾ ਨਾ ਜੇ ਤੁਸੀਂ ਪਾਓ, ਉਹਨੂੰ ਇਕੱਲਾ ਗੁੱਡ ਕੇ ਤੇ ਪਾਣੀ ਲਾ ਦਿਆ ਕਰੋ ਜਿੰਨਾ ਕੁ ਉਹਨੂੰ ਚਾਹੀਦਾ, ਸੈੱਲ ਸੈੱਲ ਰੱਖੋ ਉਹਦੀ ਜੜ ਨੂੰ ਤੇ ਪੋਲਾ ਕਰ ਦਿਆ ਕਰੋ, ਤੁਹਾਡਾ ਬੂਟਾ ਰੁਕਦਾ ਹੀ ਨਹੀਂ ਨਹੀਂ ਫਟਾਰ। ਉਦੋਂ ਬਾਅਦ ਫਿਰ ਉਹਦਾ ਜਿੱਦਾਂ ਪੱਤੇ ਬਣਨਗੇ, ਪੱਤਿਆਂ ਦੇ ਉੱਤੇ ਤੁਹਾਨੂੰ ਡੈਫੀਨੇਸੀ ਪਤਾ ਲੱਗ ਜੂਗੀ। ਜੇ ਪੀਲਾ ਜਿਹਾ ਪਣ ਆਉਂਦਾ ਤਾਂ, ਹੈ ਨਾ, ਸਿਟਰ ਸਿੱਲਾ ਆਉਂਦਾ, ਪੱਤਾ ਇਕੱਠਾ ਹੁੰਦਾ ਤਾਂ ਸਪਰੇਅ ਕਰ ਲਓ, ਟ੍ਰਾਈਜੋਫਾਸ ਦੀ ਕਰ ਸਕਦੇ ਆ, ਇੱਕ ਤੋਂ ਦੋ ਐਮ ਐਲ ਟ੍ਰਾਈਜੋਫਾਸ ਦਵਾਈ ਹੈ, ਈਥਿਓਨ ਹੈ, ਟ੍ਰਾਈਜੋਫਾਸ ਹੈ, ਇੱਕ ਤੋਂ ਦੋ ਐਮ ਐਲ ਪਰ ਲੀਟਰ, ਕਿਉਂਕਿ ਬਾਗਾਂ ਦੇ ਜਿਹੜੇ ਬੂਟੇ ਹੁੰਦੇ ਆ ਇਹਨਾਂ ਦੇ ਪਰ ਲੀਟਰ ਦੇ ਹਿਸਾਬ ਨਾਲ ਸਪਰੇਅ ਹੁੰਦੀ ਹੈ।
ਤੇ ਜਿਹੜਾ ਆਪਾਂ ਜ਼ਮੀਨ ਦੇ ਵਿੱਚ ਕਰਦੇ ਉਹ ਪਰ ਏਕੜ ਦੇ ਹਿਸਾਬ ਨਾਲ ਸਪਰੇਅ ਹੁੰਦੀ ਹੈ ਨਾ। ਉਹ ਇਹ ਚੀਜ਼ਾਂ ਦੀ ਸਪਰੇਅ ਜਿਹੜੀ ਬਿਮਾਰੀ ਦੇ ਰੋਕਥਾਮ ਆ, ਤੇਲਾ ਤੁਸੀਂ ਅਕਟਾਰਾ ਵਗੈਰਾ ਹਲਕੀ ਤੋਂ ਹਲਕੀ, ਯਾਨੀ ਕਹਿਣ ਦਾ ਭਾਵ ਨਹੀਂ ਤਾਂ ਲੱਸੀ ਲਓ, ਠੀਕ ਹੈ, ਸਾਰਿਆਂ ਤੋਂ ਵਧੀਆ। ਹੁਣ ਤਾਂ ਆਪਾਂ ਨੂੰ ਪੁਰਾਣਾ ਪਤਾ ਹੈ ਸਾਰਿਆਂ ਨੂੰ ਫਾਰਮੂਲਾ ਇਹ। ਲੱਸੀ ਨੂੰ ਰੱਖੋ ਪਾਣੀ ਦੇ ਵਿੱਚ, ਲੱਸੀ ਨੂੰ ਇੱਕ ਕਿੱਲੋ ਨੂੰ ਰੱਖੋ ਛਾਵੇਂ, ਦਰਖਤ ਦੀ ਛਾਵੇਂ ਰੱਖ ਦਿਓ, ਅੰਦਰ ਰੱਖ ਦਿਓ ਕਿਤੇ ਵੀ ਹੈ, ਤੇ ਉਹਦੇ ਵਿੱਚ ਕਿੱਲ ਸਿੱਟ ਦਿਓ ਲੋਹੇ ਦੇ ਇੱਕ ਦੋ ਦੋ ਤਿੰਨ ਕਿੱਲ, ਇੱਕ ਦੋ ਤਾਂਬੇ ਦੇ ਕਿੱਲ ਸਿੱਟ ਦਿਓ, ਉਹਨੂੰ ਪਈ ਰਹਿਣ ਦਿਓ ਮਹੀਨਾ ਡੇਢ ਮਹੀਨਾ, ਤੇ ਉਹ ਜਦੋਂ ਗਲੀ ਸੜੀ ਬਣ ਗਈ ਉਹ ਪਾਓ ਥੋੜ੍ਹੀ ਜਿਹੀ, ਠੀਕ ਹੈ ਨਾ, ਤੇ ਉਹਦੀ ਸਪਰੇਅ ਕਰ ਦਿਓ, ਤੁਹਾਡੀ ਗਰੋਥ ਵੀ ਹੋਈ ਜਾਊਗੀ। ਨਿੰਮ ਦੀ ਸਪਰੇਅ ਕਰ ਦਿਓ, ਨਿੰਮ ਦੇ ਪੱਤੇ, ਜੇ ਕੋਈ ਨਿੰਮ ਦਾ ਤੇਲ ਨਹੀਂ ਲੈ ਕੇ ਆਉਣਾ ਬਾਜ਼ਾਰੋਂ ਖਰੀਦ ਕੇ, ਘਰੇ ਨਿੰਮ ਦੇ ਪੱਤੇ ਭਿਉਂ ਦਿਓ ਜਾਂ ਉਹਨਾਂ ਨੂੰ ਉਬਾਲ ਲਓ, ਉਬਾਲ ਕੇ ਰੱਖ ਕੇ ਉਹਦਾ ਪਾਣੀ ਦੇ ਵਿੱਚ ਬੋਤਲ ਪਾ ਲਓ। ਇਹ ਤਾਂ ਵੀਡੀਓ ਆਮ ਹੀ ਜ਼ਿਮੀਂਦਾਰ ਪਾਉਂਦੇ, ਪਰ ਜੇ ਤੁਸੀਂ ਕਹਿਣ ਦਾ ਭਾਵ ਵੀ ਪੈਸਟੀਸਾਈਡ ਵੀ ਵਰਤਣਾ ਤਾਂ ਅਕਟਾਰਾ ਦਵਾਈ, ਕਨਫੀਡੋਰ ਵੀ ਹਲਕੀ ਜਿਹੀ ਦਵਾਈ ਉਹਦੇ ਤੇ, ਜੇ ਤੁਸੀਂ ਪੰਜੀ ਸੱਤੀ ਦਿਨੀ, ਦਸੀ ਦਿਨੀ, ਪੰਦਰਾਂ ਦਿਨੀ, ਜਦੋਂ ਤੁਹਾਨੂੰ ਪਤਾ ਪੱਤਾ ਇਕੱਠਾ ਜਿਹਾ ਹੁੰਦਾ ਕਰ ਲਓਗੇ, ਤੇਲਾ ਤੁਹਾਨੂੰ ਦਿਸ ਹੀ ਜਾਣਾ ਵੀ ਤੇਲਾ ਵੀ। ਜਦੋਂ ਫਿਰ ਆਪਾਂ ਜ਼ਿਆਦਾ ਉਲਝ ਜਾਂਦੀ ਫਿਰ ਆਪਾਂ ਨੂੰ ਜ਼ਿਆਦਾ ਕਰਨੀਆਂ ਪੈਂਦੀਆਂ, ਉਹ ਰੁਕ ਜਾਂਦੀ। ਜੇ ਇਕੱਠਾ ਹੁੰਦਾ ਪੱਤਾ, ਟ੍ਰੈਜੋਫਾਸ ਤੇ ਈਥਿਓਨ ਦਾ ਰਿਜ਼ਲਟ ਬਹੁਤ ਵਧੀਆ ਆਉਂਦਾ ਫਲਦਾਰ ਬੂਟਿਆਂ ਤੇ, ਜਿਹੜਾ ਤੇ ਵੀ ਮਰਜ਼ੀ ਕਰ ਲਓ। ਉਹ ਤੁਸੀਂ ਇੱਕ ਦੋ ਲੀਟਰ ਇੱਕ ਲੀਟਰ ਪਾਣੀ ਦੇ ਵਿੱਚ ਦੋ ਗ੍ਰਾਮ ਜਾਂ ਡੇਢ ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਜਿੰਨਾ ਤੁਹਾਡੇ ਬੂਟੇ ਤੇ ਪਾਣੀ ਲੱਗਦਾ ਓਨੇ ਪਾਣੀ ਨਾਲ ਸਪਰੇਅ ਕਰ ਸਕਦੇ ਹੋ। ਫਿਰ ਤੁਸੀਂ ਉਹ 'ਤੇ ਮੈਗਨੀਸ਼ੀਅਮ ਸਲਫੇਟ ਦੀ, ਠੀਕ ਹੈ, ਜ਼ਿੰਕ, ਹੈ ਨਾ, ਇਹਨਾਂ ਚੀਜ਼ਾਂ ਦੀ ਸਪਰੇਅ ਕਰ ਸਕਦੇ ਹੋ। ਇਸ ਕਰਕੇ ਤੁਸੀਂ ਇੱਕ ਸਾਲ ਬੂਟੇ ਨੂੰ ਚੰਗੀ ਤਰ੍ਹਾਂ ਸੰਭਾਲਣਾ, ਤੁਹਾਡੀ ਕਿਸੇ ਦੀ ਸਮੱਸਿਆ ਵੀ ਨਹੀਂ ਆਊਗੀ ਵੀ ਸਾਡਾ ਬੂਟਾ ਨਹੀਂ ਚੱਲਿਆ। ਪਹਿਲੇ ਜੇ ਤੁਸੀਂ ਲਾ ਕੇ ਬੂਟੇ ਉਹ ਤੋਂ ਬਾਅਦ ਦੇਖਦੇ ਹੀ ਨਹੀਂ ਗੇ, ਦੋ ਦੋ ਮਹੀਨੇ ਚਾਰ ਚਾਰ ਮਹੀਨੇ, ਫਿਰ ਕਹਿੰਦੇ ਯਾਰ ਬੂਟਾ ਚੱਲਿਆ ਨਹੀਂ, ਹੈ ਨਾ, ਤੇ ਉਹ ਬੂਟਾ ਇੱਦਾਂ ਨਹੀਂ ਚੱਲਦਾ, ਉਹ ਤਾਂ ਫਿਰ ਬੂਟੇ ਅੱਧੇ ਹੀ ਚੱਲਣਗੇ, ਵਿੱਚੋਂ ਅੱਧੇ ਤੁਹਾਡੇ ਮੱਚ ਜਾਂਦੇ। ਇਸ ਕਰਕੇ ਤੁਹਾਨੂੰ ਇਹਦੀ ਸੰਭਾਲ ਜਿਹੜੇ ਤੁਹਾਨੂੰ ਦੱਸਿਆ ਇਹ ਚੀਜ਼ਾਂ ਪਾ ਕੇ ਕਰਨੀ ਪੈਣੀ ਹੈ। ਤੇ ਉਦੋਂ ਬਾਅਦ ਜਦੋਂ ਬੂਟਾ ਚੱਲ ਪਿਆ ਫਿਰ ਉਹਦੇ ਕਰੈਕਟਰ 'ਤੇ ਵੀ ਉਹਨੇ ਡੇਢ ਸਾਲ ਬਾਅਦ ਫਲ ਦੇਣ ਲੱਗਣਾ, ਤੁਹਾਨੂੰ ਦੋ ਸਾਲ ਬਾਅਦ ਫਲ ਦੇਣ ਲੱਗਣਾ, ਹੈ ਨਾ। ਤੇ ਫਿਰ ਉਦੋਂ ਬਾਅਦ ਆਪਾਂ ਬੇਸਲ ਡੋਜ਼ ਪਾ ਸਕਦੇ ਹਾਂ ਵੀ ਜਦੋਂ ਵੱਡਾ ਹੋ ਗਿਆ ਬੂਟਾ ਡੇਢ ਦੋ ਸਾਲਾਂ ਦਾ, ਇੱਕ ਮੰਨ ਲਾ ਟੋਕਰੀ ਮਾਰਚ ਦੇ ਵਿੱਚ ਉਹਨੂੰ ਰੂੜੀ ਦੀ ਖਾਦ ਦੀ ਪਾਤੀ, ਫਿਰ ਉਹਦੀ ਜੜ ਨੂੰ ਆਏ ਸਾਲ ਕਲੀ ਤੇ ਨੀਲੇ ਥੋਥੇ ਦੀ ਸਪਰੇਅ ਕਰਤੀ। ਫਿਰ ਜਦੋਂ ਤੁਸੀਂ ਉਹਦੀ ਕਟਿੰਗ ਕਰਨੀ ਹੈ, ਜਿੱਥੋਂ ਜਿੱਥੋਂ ਵੀ ਉਹਦੀਆਂ ਕਟਿੰਗ ਕਰਨੀ ਹੈ ਉੱਥੇ ਵੀ ਤੁਸੀਂ ਨੀਲਾ ਥੋਥਾ ਦੀ ਕਲੀ ਜਿਹੜੀ ਰਲਾਈ ਹੋਊਗੀ ਤੁਹਾਡੀ, ਉਹ ਉਹਨਾਂ ਚੀਜ਼ਾਂ 'ਤੇ ਲਾ ਸਕਦੇ ਜਿੱਥੋਂ ਕਟਿੰਗ ਕਰਦੇ ਨੇ, ਉੱਥੋਂ ਫੰਗਸ ਚਲੀ ਜਾਂਦੀ ਬੂਟੇ ਦੇ ਵਿੱਚ, ਹੈ ਨਾ। ਛਾਂਟੀ ਕਰਨੀ ਬੂਟਿਆਂ ਦੀ ਬਹੁਤ ਜ਼ਰੂਰੀ ਹੁੰਦੀ ਹੈ, ਉਹਦੇ ਨਾਲ ਫਿਰ ਫਟਾਰ ਜ਼ਿਆਦਾ ਆਉਂਦੀ ਹੈ। ਤੇ ਇਹ ਸੀਗੀ ਜਿਹੜੇ ਫਲਦਾਰ ਬੂਟੇ ਲਾਉਣੇ ਆ ਉਹਨਾਂ ਦੀ ਕਿੱਦਾਂ ਸਾਂਭ ਸੰਭਾਲ ਸੀਗੀ ਤੁਹਾਨੂੰ ਦੱਸਿਆ ਜੀ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਵੀ ਇੱਕ ਏਕੜ ਦੇ ਵਿੱਚ ਕਿੰਨੀ ਖਾਦ ਪਾਉਣੀ ਚਾਹੀਦੀ ਆਪਾਂ ਨੂੰ, ਸਾਰੀਆਂ ਕਿਹੜੀਆਂ ਕਿਹੜੀਆਂ ਖਾਦਾਂ ਪਾਉਣੀਆਂ ਚਾਹੀਦੀਆਂ ਇੱਕ ਏਕੜ, ਜਿਵੇਂ ਆਪਣੀ ਫਸਲ ਹੈ ਕਣਕ ਦੀ ਹੈ ਜਾਂ ਝੋਨੇ ਦੀ ਜਾਂ ਕੋਈ ਵੀ ਫਸਲ ਦੇ ਵਿੱਚ ਕਿੰਨੀ ਖਾਦ ਪਾਉਣੀ ਚਾਹੀਦੀ ਹੈ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਜਾਣਕਾਰੀ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।